ਮੈਂ ਸੁਖਬੀਰ ਸਿੰਘ, DSP ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ ਕੰਚਨਪ੍ਰੀਤ ਕੌਰ, ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ 208 ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ ਕੰਚਨਪ੍ਰੀਤ ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ 23 ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, UAPA ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ, ਜੋ ਅੱਜ ਇਹ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ, DSP ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ ਕੰਚਨਪ੍ਰੀਤ ਕੌਰ, ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ 208 ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ ਕੰਚਨਪ੍ਰੀਤ ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ 23 ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, UAPA ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ, ਜੋ ਅੱਜ ਇਹ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ, DSP ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ ਕੰਚਨਪ੍ਰੀਤ ਕੌਰ, ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ 208 ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ ਕੰਚਨਪ੍ਰੀਤ ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ 23 ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, UAPA ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ, ਜੋ ਅੱਜ ਇਹ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ, DSP ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ ਕੰਚਨਪ੍ਰੀਤ ਕੌਰ, ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ 208 ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ ਕੰਚਨਪ੍ਰੀਤ ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ 23 ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, UAPA ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ, ਜੋ ਅੱਜ ਇਹ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ, DSP ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ ਕੰਚਨਪ੍ਰੀਤ ਕੌਰ, ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ 208 ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ ਕੰਚਨਪ੍ਰੀਤ ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ 23 ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, UAPA ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ, ਜੋ ਅੱਜ ਇਹ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ, DSP ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ ਕੰਚਨਪ੍ਰੀਤ ਕੌਰ, ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ 208 ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ ਕੰਚਨਪ੍ਰੀਤ ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ 23 ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, UAPA ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ, ਜੋ ਅੱਜ ਇਹ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ। ਮੈਂ ਸੁਖਬੀਰ ਸਿੰਘ, DSP ਸਿਟੀ ਤਰਨਤਾਰਨ ਲੱਗਾ ਹੋਇਆ ਹਾਂ। ਅੱਜ ਕੰਚਨਪ੍ਰੀਤ ਕੌਰ, ਵਾਈਫ ਆਫ ਅੰਮ੍ਰਿਤਪਾਲ ਸਿੰਘ ਬਾਠ, ਜਿਸ ਨੂੰ ਮੁਕੱਦਮਾ ਨੰਬਰ 208 ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇਹ ਕੰਚਨਪ੍ਰੀਤ ਕੌਰ ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ, ਜਿਸ ਉੱਪਰ ਤੇ 23 ਦੇ ਕਰੀਬ ਮੁਕੱਦਮੇ, ਜਿਨ੍ਹਾਂ ਵਿੱਚ ਕਤਲ, ਇਰਾਦਾ ਕਤਲ, UAPA ਅਤੇ ਆਰਮਜ਼ ਐਕਟ ਆਦਿ ਸ਼ਾਮਲ ਹਨ, ਜੋ ਅੱਜ ਇਹ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ, ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ।